ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਦੱਸੂਗੀ ਵਲ ਪਾਉਣੇ ਸਲਵਾਰ ਦੇ ਵਿੱਚ। ਜਿਹੜੀ ਆਪਾਂ ਸਟੇਟ ਸਲਵਾਰ ਜਮੀ ਹਲਕੀ ਜੀ ਬਣਾ ਲੈਂਦੇ ਆ, ਉਹਨੂੰ ਥੋੜੀ ਜੀ ਭਾਰੀ ਬਣਾਉਣ ਵਾਸਤੇ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀ ਮਿਆਨੀਆਂ ਜੜ ਕੇ, ਹੁਣ ਆਪਾਂ ਉਹਦੇ ਵਿੱਚ ਵਲ ਪਾਵਾਂਗੇ। ਤੁਹਾਨੂੰ ਮਿਆਨੀਆਂ ਵਾਲੀ ਵੀਡੀਓ ਦਾ ਆਪਾਂ ਉਹ ਕਰੀ ਸੀਗੀ, ਪਾਈ ਸੀਗੀ, ਤੇ ਉਹਦੇ ਥੱਲੇ ਵੀਡੀਓ ਥੱਲੇ ਲਿੰਕ ਦਿੱਤਾ ਹੋਇਆਗਾ, ਉਹ ਵੀ ਆਪ ਤੁਸੀਂ ਦੁਬਾਰਾ ਕੱਢ ਕੇ ਵੇਖ ਸਕਦੇ ਹੋ ਤੇ ਵੀ ਆਪਾਂ ਮਿਆਨੀਆਂ ਕਿਵੇਂ ਜੜੀਆਂ ਸੀ। ਹੁਣ ਆਪਾਂ ਉਹ ਮਿਆਨੀਆਂ ਵਾਲੀ ਸਲਵਾਰ ਦੇ ਵਿੱਚ ਅੱਜ ਮੈਂ ਤੁਹਾਨੂੰ ਵਲ ਪਾਉਣੇ ਦੱਸਾਂਗੀ। ਆਹ ਵੇਖੋ, ਮੈਂ ਬੈਲਟ ਤਿਆਰ ਕਰੀ ਹੋਈ ਹੈ, ਬਾਈ ਇੰਚ ਤਿਆਰ ਕੀਤੀ ਹੋਈ ਹੈ। ਆਪਾਂ ਬੈਲਟ ਵਲ ਪਾਉਣੇ ਜਿਹੜੇ ਉਹ ਸੱਤ ਇੰਚ ਦੇ ਵਿੱਚ ਹੀ ਪਾਉਣੇ ਨੇ। ਜਿਹੜੀ ਬੈਲਟ ਹੈ, ਬੈਲਟ ਆਪਾਂ ਬਾਈ ਇੰਚ ਤਿਆਰ ਕੀਤੀ ਹੈ। ਬਾਈ ਇੰਚ ਬੈਲਟ ਨੂੰ ਆਪਾਂ ਇਸ ਤਰ੍ਹਾਂ, ਆ ਵੇਖੋ, ਜਿਹੜੀ ਚਿੜੀ ਵਾਲੀ ਸਿਉਣ ਹੁੰਦੀ ਹੈ ਉੱਥੋਂ ਲੈ ਕੇ ਆਪਾਂ ਬੈਲਟ ਨੂੰ ਤਹਿ ਲਾਵਾਂਗੇ। ਇਸ ਲੋਟ ਲਾ ਲਈ ਤਾਂ ਇਹਨੂੰ ਇੱਕ ਵਾਰੀ ਆਪਾਂ ਹੋਰ ਫੋਲਡ ਕਰਾਂਗੇ। ਇਸ ਲੋਟ ਕਰ ਲਈ ਹੈ। ਕਰਕੇ ਇਹਨੂੰ ਆਪਾਂ ਮਿਣਾਂਗੇ, ਬਾਈ ਇੰਚ ਦਾ ਅੱਧ ਗਿਆਰਾਂ ਇੰਚ ਤੇ ਆਊਗਾ, ਠੀਕ ਹੈ। ਜਿਹੜੇ ਆਪਾਂ ਪਿਛਲੇ ਆ ਦੋ ਵਲ ਪਾਏ ਹੋਏ ਨੇ, ਇਹ ਆਪਾਂ ਸਿਉਣ ਦੇ ਵਿਚਾਲੋਂ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਗਿਆਰਾਂ ਇੰਚ ਤੇ ਇੱਕ ਟੱਕ ਲਾਵਾਂਗੇ। ਜਿਹੜਾ ਬੈਲਟ ਦਾ ਅੱਧਾ ਵਾਲਾ ਹਿੱਸਾ ਉਹ ਇਸ ਪਾਸੇ ਪਿਛਲੀ ਸਾਈਡ ਗਿਆਰਾਂ ਇੰਚ ਤੇ ਇੱਕ ਟੱਕ ਲਾਵਾਂਗੇ ਇਸ ਲੋਟ, ਜਿਵੇਂ ਆਹ ਟੱਕ ਦਿੱਤਾ ਪਿਆ। ਦੇਖੋ, ਅਸੀਂ ਮੈਂ ਟੱਕ ਲਾ ਰੱਖਿਆਗਾ ਗਿਆਰਾਂ ਇੰਚ ਦੇ ਉੱਤੇ, ਗਿਆਰਾਂ ਇੰਚ ਤੇ, ਠੀਕ ਹੈ। ਹੁਣ ਗਿਆਰਾਂ ਇੰਚ ਦੇ ਵਿੱਚੋਂ ਆਪਾਂ ਸੱਤ ਇੰਚ ਦੇ ਵਿੱਚ ਵਲ ਪਾਉਣੇ ਨੇ। ਸੱਤ ਇੰਚ ਦੇ ਵਿੱਚ ਵਲ ਪਾਵਾਂਗੇ ਆਪਾਂ, ਤੇ ਜਿਹੜੀ ਇਹ ਟੱਕ ਹੋਊਗਾ ਇਹ ਆਪਣਾ ਬੈਲਟ ਦੇ ਅੱਧ ਵਾਲੇ ਨਿਸ਼ਾਨ ਤੇ ਗਿਆਰਾਂ ਇੰਚ ਤੇ ਆਵੇਗਾ। ਇਹ ਜਦੋਂ ਆਪਾਂ ਪਿਛਲਾ ਵਲ ਪਾਉਣਾ ਉਹ ਸੱਤ ਇੰਚ ਤੇ ਚਾਹੀਦਾ, ਇਹ ਟੱਕ ਹੈ ਜਿਹੜਾ ਇਹ ਗਿਆਰਾਂ ਇੰਚ ਤੇ ਚਾਹੀਦਾ। ਹੁਣ ਮੈਂ ਤੁਹਾਨੂੰ ਵਲ ਪਾ ਕੇ ਦਿਖਾਵਾਂਗੀ। ਆ ਵੇਖੋ, ਇੱਥੋਂ ਆਪਾਂ ਜਿਹੜੀ ਸਿਲਾਈ ਹੈ ਇੱਕ ਪਾਸੇ ਵਾਲੇ ਮੈਂ ਵਲ ਪਾ ਰੱਖੇ ਨੇ, ਹੁਣ ਦੂਸਰੀ ਸਾਈਡ ਵਾਲੇ ਮੈਂ ਤੁਹਾਨੂੰ ਵਲ ਪਾ ਕੇ ਦਿਖਾ ਰਹੀ ਹਾਂ। ਸਿਉਣ ਤੋਂ ਆਪਾਂ ਇੱਕ ਇੰਚ ਅੱਗੇ ਸੂਈ ਟਪਾ ਕੇ ਆਪਾਂ ਵਲ ਚੱਕਾਂਗੇ ਆਪਦੇ ਹਿਸਾਬ ਦੇ ਨਾਲ। ਇਹਦੇ ਵਿੱਚ ਕੱਪੜਾ ਥੋੜਾ ਘੱਟ ਹੈ, ਵਲ ਥੋੜੇ ਜਿਹੇ ਪਤਲੇ ਪੈਣਗੇ। ਇੱਥੋਂ ਚੱਕਾਂਗੇ ਕੱਪੜਾ, ਇਸ ਤਰ੍ਹਾਂ ਧਰਾਂਗੇ। ਫਿਰ ਅੱਗੇ ਤੋਂ ਵਲ ਪਾਵਾਂਗੇ।
ਆ ਵੇਖੋ, ਹੁਣ ਆਪਾਂ ਵਲ ਪਾ ਲਏ ਨੇ। ਆ ਮੈਂ ਤੁਹਾਨੂੰ ਦੱਸਦੀ ਆ। ਵੇਖੋ, ਹੁਣ ਜਿਹੜੀ ਆਪਣੀ ਸਿਉਣ ਹੈਗੀ ਆਸਣ ਵਾਲੀ, ਇਹ ਤੋਂ ਆਪਾਂ ਇਸ ਤੋਂ ਲੋਟ ਐਂਚੀ ਟੇਪ ਰੱਖਾਂਗੇ। ਆ ਵੇਖੋ, ਸਾਢੇ ਛੇ ਸਾਢੇ ਛੇ ਚ ਵਲ ਪੈ ਗਏ ਤੇ ਹੁਣ ਆਪਣੀ ਨਿਸ਼ਾਨੀ ਹੈ ਜਿਹੜੀ ਇਹ ਪੌਣੇ ਬਾਰਾਂ ਇੰਚ ਤੇ ਹੈਗੀ ਨਿਸ਼ਾਨੀ। ਇਹ ਜਿਹੜਾ ਟੱਕ ਲਾਇਆ ਹੋਇਆ ਆਪਾਂ ਇਹ ਗਿਆਰਾਂ ਇੰਚ ਤੇ ਕਰਨਾ, ਇਹਨੂੰ ਹੁਣ ਬਾਰਾਂ ਇੰਚ ਆ। ਹੁਣ ਆਪਾਂ ਕੀ ਕਰਾਂਗੇ, ਜਿਹੜਾ ਕੱਪੜਾ ਆਪਾਂ ਇਹ ਗਿਆਰਾਂ ਇੰਚ ਤੇ ਟੱਕ ਕਰਨਾ ਹੈਗਾ, ਗਿਆਰਾਂ ਇੰਚ ਅੱਧਾ ਹੈ ਬੈਲਟ ਦਾ। ਹੁਣ ਇੱਥੋਂ ਆਪਾਂ ਛੋਟਾ ਜਿਹਾ ਵਲ ਚੱਕਾਂਗੇ ਇੱਕ ਇੰਚ ਦਾ, ਐਸ ਲੋਟ ਐਵੇਂ। ਇਹ ਜਿਹੜੀ ਬਾਅਦ ਘੱਟ ਕਰਨੀ ਹੈ, ਇਹ ਟੱਕ ਸਹੀ ਗਿਆਰਾਂ ਇੰਚ ਤੇ ਚਾਹੀਦਾ ਹੈ, ਵਲ ਵੱਡਾ ਛੋਟਾ ਕਰ ਸਕਦੇ ਹੋ। ਇਹ ਵਲ ਸਾਢੇ ਛੇ ਜਾਂ ਸੱਤ ਇੰਚ ਦੇ ਵਿੱਚ ਹੀ ਚਾਹੀਦੇ ਆ। ਇਹ ਫਿਰ ਪਿੱਛੇ ਜਿਹੜਾ ਪਹੁੰਚੇ ਵਾਲਾ ਪਹੁੰਚਾ ਹੁੰਦਾ ਆਪਣਾ, ਉਹ ਘੁੰਮ ਕੇ ਮੂਹਰੇ ਨਹੀਂ ਆਉਂਦਾ, ਜਮਾ ਸਿੱਧਾ ਜਾਊ। ਆ ਵੇਖੋ, ਆਪਣਾ ਹੁਣ ਟੱਕ ਗਿਆਰਾਂ ਇੰਚ ਤੇ ਸਹੀ ਤਿਆਰ ਹੈਗਾ। ਹੁਣ ਆਪਾਂ ਇਹਨੂੰ ਗਿਆਰਾਂ ਇੰਚ ਤੇ ਰੱਖਿਆ ਹੋਇਆ। ਆ ਵੇਖੋ, ਹੁਣ ਇਹ ਆਪਣੇ ਸਾਢੇ ਛੇ ਇੰਚ ਦੇ ਵਿੱਚ ਵਲ ਪੈ ਗਏ, ਗਿਆਰਾਂ ਇੰਚ ਤੇ ਆਪਣਾ ਟੱਕ ਆ ਗਿਆ। ਜਿਹੜਾ ਹੁਣ ਆਪਾਂ ਬੈਲਟ ਜੜਨੀ ਆ, ਇਹ ਬੈਲਟ ਐਸ ਲੋਟ ਜੜਨੀ ਆ। ਆ ਵੇਖੋ, ਜਿਹੜਾ ਆਪਣਾ ਕੋਈ ਫਾਲਤੂ ਧਾਗਾ ਉਹਨੂੰ ਕੱਟ ਦੇਣਾ। ਆ ਵੇਖੋ, ਆਪਾਂ ਵਲ ਪਾ ਲਏ ਨੇ। ਵਲ ਪਾ ਕੇ ਆਪਣੇ ਬਾਈ ਇੰਚ ਦੇ ਵਿੱਚ ਵਲ ਵੀ ਤੇ ਬੈਲਟ ਦਾ ਬਾਈ ਇੰਚ ਕੱਪੜਾ ਤਿਆਰ ਹੈ। ਹੁਣ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬੈਲਟ ਜੜਨੀ ਦੱਸੂੰਗੀ। ਬਹੁਤ ਬਹੁਤ ਤੁਹਾਡਾ ਵੀਡੀਓ ਵੇਖਣ ਲਈ ਧੰਨਵਾਦ। ਲਾਈਕ ਜ਼ਰੂਰ ਕਰਨਾ।